ਜੇ ਆਪਾਂ ਕਹੀਏ ਕਿ ਕਿਸੇ ਹੋਰ ਘੱਟ ਗਿਣਤੀ ਨਾਲ ਹੋਵੇ, ਚਾਹੇ ਮੁਸਲਮਾਨਾਂ ਨਾਲ ਕੁਝ ਹੁੰਦਾ ਹੋਵੇ, ਆਪਾਂ ਦੇਖਿਆ ਕਿ ਸਿੱਖ ਜ਼ਰੂਰ ਉਸ ਤੇ ਆਪਣਾ ਜਿਹੜਾ ਪ੍ਰਤੀਕਰਮ ਦਿੰਦੇ ਨੇ, ਚਾਹੇ ਉਹ ਕਸ਼ਮੀਰ ਵਾਲਾ ਮਸਲਾ ਹੋਵੇ।
ਸਰਕਾਰੀ ਤੌਰ ਤੇ ਨਾ ਉਹਦੇ ਵਿੱਚ ਜਿਹੜੀ ਰਾਜ ਕਰ ਰਹੇ ਤੇ ਰੌ ਵੀ ਤੇ ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਵਿੱਚ ਵੀ ਕੋਈ ਪੋਲੀਟੀਕਲ ਸਟੇਟਸਮੈਨਸ਼ਿਪ ਵਾਲੀ ਜਿਹੜੀ ਗੱਲ ਗੱਲ ਹੈ ਨਾ, ਉਹ ਨਹੀਂ ਨਜ਼ਰ ਆ ਰਹੀ।
ਹੂੰ ਹੂੰ
ਜੋ ਦਰਬਾਰ ਸਾਹਿਬ ਦੀ ਮਰਿਆਦਾ ਹੈ, ਤੁਸੀਂ ਦੂਜਾ ਸਵਾਲ ਕਰਿਆ ਸੀ, ਸੋ ਦਰਬਾਰ ਸਾਹਿਬ ਦੀ ਮਰਿਆਦਾ ਹੈ ਕਿ ਜਿਹੜੀਆਂ ਸਿੱਖ ਪੰਥ ਦੀਆਂ ਜਿਹੜੀਆਂ ਇੱਕ ਮਾਨਤਾਵਾਂ ਨੇ, ਉਹਦੀਆਂ ਰਵਾਇਤਾਂ ਨੇ, ਉਹਦੇ ਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਖਾਲਸਾ ਪੰਥ ਦੀਆਂ ਜਿਹੜੀਆਂ ਹੋਰ ਸੰਸਥਾਵਾਂ ਨੇ, ਉਹਨਾਂ ਵੱਲੋਂ ਜਿਹੜੀ ਇੱਕ ਮਰਿਆਦਾ ਸਿਰਜੀ ਗਈ ਹੈ, ਉਹਦੇ ਵਿੱਚ ਉੱਥੇ ਪ੍ਰਵੇਸ਼ ਕਰਨ ਦੀ, ਉੱਥੇ ਨਤਮਸਤਕ ਹੋਣ ਦੀ, ਲੰਗਰ ਛਕਣ ਦੀ ਜਾਂ ਉੱਥੇ ਰਹਿਣ ਪਾਉਣ ਦੀ, ਉਹ ਸਾਰੀ ਜਿਹੜੀ ਮਰਿਆਦਾ ਦਾ ਉਹ ਅਸੀਂ ਸਮਝਦੇ ਹਾਂ ਵੀ ਹਾਲ ਦੀ ਘੜੀ ਉਹਦੇ ਵਿੱਚ ਕਿਸੇ ਤਬਦੀਲੀ ਦੀ ਲੋੜ ਨਹੀਂ।
ਜੀ ਜੀ ਹੂੰ ਹੂੰ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਤੇ ਵੱਡਾ ਸਵਾਲ ਇਹ ਵੀ ਸਾਹਮਣੇ ਆਉਂਦਾ ਵੀ ਸਿੱਖਾਂ ਦੀ ਡਿਫੈਂਸ ਤੇ ਕੋਈ ਨਹੀਂ ਆਉਂਦਾ। ਜੇ ਆਪਾਂ ਕਹੀਏ ਕਿ ਕਿਸੇ ਹੋਰ ਘੱਟ ਗਿਣਤੀ ਨਾਲ ਹੋਵੇ, ਚਾਹੇ ਮੁਸਲਮਾਨਾਂ ਨਾਲ ਕੁਝ ਹੁੰਦਾ ਹੋਵੇ, ਆਪਾਂ ਦੇਖਿਆ ਕਿ ਸਿੱਖ ਜ਼ਰੂਰ ਉਸ ਤੇ ਆਪਣਾ ਜਿਹੜਾ ਪ੍ਰਤੀਕਰਮ ਦਿੰਦੇ ਨੇ, ਚਾਹੇ ਉਹ ਕਸ਼ਮੀਰ ਵਾਲਾ ਮਸਲਾ ਹੋਵੇ, ਪਰ ਇੱਧਰਲੇ ਬੰਨੇ ਨਹੀਂ ਹੁੰਦਾ। ਭਾਈ ਅੰਮ੍ਰਿਤਪਾਲ ਸਿੰਘ ਵਾਲੇ ਸਾਰੇ ਮਸਲੇ ਤੇ ਆਪਾਂ ਦੇਖਿਆ ਕਿ ਜਿਹੜੇ ਓਵੈਸੀ ਹੁਣੀ ਹੈਗੇ ਨੇ ਜਾਂ ਉੱਦਾਂ ਦੇ ਜਿਹੜੇ ਲੀਡਰ ਹੈਗੇ ਨੇ, ਉਹਨਾਂ ਦੀ ਜਿਹੜੀ ਉਹੀ ਸਟੇਟ ਵਾਲੀ ਜਿਹੜੀ ਮਾਈਂਡਸੈਟ ਆ ਉਹੀ ਬਣਿਆ ਹੋਇਆ ਹੈ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਤੇ ਦੂਜਾ ਵੀ ਦਰਬਾਰ ਸਾਹਿਬ ਦੀ ਮਰਿਆਦਾ ਕੀ ਹੋਵੇਗੀ ਜਾਂ ਇਹ ਸਾਰੇ ਮਸਲੇ ਦੇ ਵਿੱਚ ਇਹਨੂੰ ਰਲਾ ਕੇ ਇੱਥੇ ਆਪਾਂ ਕਿਵੇਂ ਦੇਖ ਸਕਦੇ ਹਾਂ?
ਹਾਂਜੀ ਹਾਂਜੀ ਸੋ ਪਹਿਲੀ ਗੱਲ ਤਾਂ ਇਹ ਹੈਗਾ ਵੀ ਅਸੀਂ ਦੇਖ ਰਹੇ ਹਾਂ ਵੀ ਸਰਕਾਰੀ ਤੌਰ ਤੇ ਨਾ ਉਹਦੇ ਵਿੱਚ ਜਿਹੜੀ ਰਾਜ ਕਰ ਰਹੇ ਤੇ ਰੌ ਵੀ ਤੇ ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਵਿੱਚ ਵੀ ਕੋਈ ਪੋਲੀਟੀਕਲ ਸਟੇਟਸਮੈਨਸ਼ਿਪ ਵਾਲੀ ਜਿਹੜੀ ਗੱਲ ਗੱਲ ਹੈ ਨਾ, ਉਹ ਨਹੀਂ ਨਜ਼ਰ ਆ ਰਹੀ।
ਹੂੰ ਹੂੰ
ਸੋ ਰਾਜਨੀਤੀਵਾਨ ਜਿਹੜੇ ਹੈਗੇ ਆ, ਉਹਨਾਂ ਵਿੱਚੋਂ ਬਹੁਤ ਸਾਰਾ ਹਿੱਸਾ ਇਹ ਹੁੰਦਾ ਜਿਹੜੇ ਪੋਲੀਟੀਕਲੀ ਸਟੇਟਸਮੈਨ ਹੁੰਦੇ ਆ, ਜਿਹੜੇ ਇਸ ਵੱਡੇ ਜਿਹੜਾ ਹੁੰਦਾ ਨਾ ਕ੍ਰਾਈਸਿਸ ਹੁੰਦਾ, ਸੋ ਖਾਸ ਕਰਕੇ ਜਿਹੜੀਆਂ ਜਦੋਂ ਮਲਟੀਨੈਸ਼ਨਲ ਸਟੇਟ ਵਿੱਚ ਤੁਸੀਂ ਰਹਿ ਰਹੇ ਹੋਵੇਂ ਤਾਂ ਘੱਟ ਗਿਣਤੀਆਂ ਦੇ ਜਿਹੜੇ ਕੰਸਰਨਸ ਹੁੰਦੇ ਆ, ਜਦੋਂ ਉਹ ਅਰਾਈਜ਼ ਹੁੰਦੇ ਆ ਜਾਂ ਪੀਕ ਤੇ ਵੀ ਚਲੇ ਜਾਂਦੇ ਆ, ਉਹਨਾਂ ਨੂੰ ਨਿਊਟਰਲਾਈਜ਼ ਕਰਨ ਲਈ ਜਾਂ ਉਹਨਾਂ ਨਾਲ ਇੱਕ ਸਤਿਕਾਰ ਦੀ ਭਾਵਨਾ ਨਾਲ ਫੈਸਲੇ ਕਰਨ ਲਈ ਕੁਝ ਪੋਲੀਟੀਕਲ ਸਟੇਟਸਮੈਨ ਹੁੰਦੇ ਆ।
ਹੂੰ
ਸਾਨੂੰ ਲੱਗਦਾ ਵੀ ਭਾਰਤੀ ਸਟੇਟ ਕੋਲ ਉਹਨਾਂ ਸਟੇਟਸਮੈਨ ਸਟੇਟ ਸਟੇਟਸਮੈਨ ਦੀ ਕਮੈਨ ਦੀ ਕਮੀ ਹੈਗੀ ਆ, ਉਹਨੂੰ ਸਿਰਫ ਅਫਸਰਸ਼ਾਹੀ ਹੀ ਮੋਨੀਟਰ ਕਰ ਰਹੀ ਹੈ ਔਰ ਆਪਰੇਟ ਕਰ ਰਹੀ ਹੈਗੀ।
ਜੀ
ਉਹਦੇ ਵਿੱਚੋਂ ਜਿਹੜੀ ਪੋਲੀਟੀਕਲ ਦਖਲਅੰਦਾਜ਼ੀ ਆ ਬਹੁਤ ਘੱਟ ਗਈ ਹੋਈ ਆ। ਇਹ ਫੈਸਲੇ ਆ ਜਿਹੜੇ ਅਫਸਰਸ਼ਾਹੀ ਨੇ ਨਹੀਂ ਕਰਨੇ ਹੁੰਦੇ। ਅਫਸਰਸ਼ਾਹੀ ਦਾ ਆਪਣਾ ਇੱਕ ਮਾਈਂਡ ਸੈਟ ਹੁੰਦਾ, ਉਹ ਸਿਰਫ ਇੱਕ ਸਾਜ਼ਿਸ਼ੀ ਬਿਰਤੀ ਰਾਹੀਂ ਜਾਂ ਉਹਨੂੰ ਲਾਅ ਐਂਡ ਆਰਡਰ ਦੇ ਆਸਪੈਕਟ ਤੋਂ ਦੇਖਦੇ ਆ, ਪਰ ਇਹ ਮਸਲੇ ਬਿਯੋਂਡ ਲਾਅ ਐਂਡ ਆਰਡਰ ਤੇ ਬਿਯੋਂਡ ਸਾਜ਼ਿਸ਼ ਹੁੰਦੇ ਹੈਗੇ ਆ, ਜਿਹਦੇ ਵਿੱਚੋਂ ਜਿਹਦੇ ਵਿੱਚੋਂ ਪੋਲੀਟੀਕਲ ਲੀਡਰਸ਼ਿਪ ਨੂੰ ਇੰਟਰਵੀਨ ਕਰਨਾ ਹੁੰਦਾ, ਉਹ ਸਟੈਪ ਇਨ ਕਰਦੇ ਆ, ਉਸ ਕੌਮ ਨਾਲ ਗੱਲਬਾਤ ਕਰਦੇ ਆ, ਡਾਇਲੌਗ ਸ਼ੁਰੂ ਕਰਦੇ ਆ।
ਜੀ
ਸੋ ਉਹ ਡਾਇਲੌਗ ਕਿਤੇ ਨਾ ਕਿਤੇ ਮਿਸਿੰਗ ਹੈਗਾ। ਸਿੱਖਾਂ ਨਾਲ ਜੋ ਡਾਇਲੌਗ ਇਨੀਸ਼ੀਏਟ ਹੋਣਾ ਚਾਹੀਦਾ ਸੀ, ਅਸੀਂ ਵਾਰ-ਵਾਰ ਇਸ ਪ੍ਰੋਗਰਾਮ 'ਚ ਕਹਿੰਦੇ ਹੈਗੇ ਆ ਵੀ ਉਹ ਡਾਇਲੌਗ ਨੂੰ ਸ਼ੁਰੂ ਕਰਨ ਵਾਲੇ ਤੇ ਉਸ ਡਾਇਲੌਗ ਦੇ ਕੀ ਟਰਮਸ ਐਂਡ ਕੰਡੀਸ਼ਨਸ ਹੋਣ, ਕੀ ਪੈਰਾਮੀਟਰਸ ਹੋਣ, ਉਹ ਜਿਹੜੇ ਇਨੀਸ਼ੀਏਟਿਵਸ ਹਨ ਉਹ ਮਤਲਬ ਕਿ ਬਿਲਕੁਲ ਹੀ ਇਸ ਵੇਲੇ ਗਾਇਬ ਨੇ।
ਹੂੰ ਜੀ
ਸੋ ਭਾਰਤ ਸਰਕਾਰ ਨੂੰ ਸਾਨੂੰ ਤਾਂ ਐਂ ਲੱਗਦਾ ਵੀ ਭਾਰਤ ਦੀ ਇੰਟਰਨਲ ਪਾਲਿਸੀ ਨੂੰ ਖਾਸ ਕਰਕੇ ਹਨਾ ਇਹ ਪੰਜ ਸੱਤ ਕ ਮੀਡੀਆ ਐਂਕਰ ਹੀ ਚਲਾ ਰਹੇ ਨੇ ਹਨਾ।
ਹੂੰ ਹੂੰ
ਸੋ ਔਰ ਜਿਹੜੀ ਅਫਸਰਸ਼ਾਹੀ ਹੈ ਉਹ ਉਹਨਾਂ ਮੀਡੀਆ ਐਂਕਰਸ ਦੀ ਸਹਾਇਤਾ ਕਰ ਰਹੀ ਹੈ।
ਜੀ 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 ਹੂੰ ਹੂੰ
ਪੋਲੀਟੀਕਲ ਕਲਾਸ ਹੈ ਜਿਹੜੀ ਉਹ ਆਈਸੋਲੇਟ ਹੋਈ ਹੋਈ ਹੈ। ਸੋ ਪੋਲੀਟੀਕਲ ਕਲਾਸ ਕੋਲ ਆਪਣੇ ਕਰਨ ਲਈ ਹੋਰ ਇੰਨੇ ਕੰਮ ਨੇ, ਉਹਨਾਂ ਕੋਲ ਕੋਈ ਟਾਈਮ ਹੀ ਨਹੀਂ ਵੀ ਇਹਨੂੰ ਡਿਵੋਟ ਕਰ ਸਕੀ।
ਹੂੰ ਜੀ ਜੀ
ਉਹ ਅਫਸਰਾਂ ਦੀ ਡਿਊਟੀ ਲਾ ਦਿੰਦੇ ਨੇ, ਅੱਖਾਂ ਦੇ ਇਸ਼ਾਰਿਆਂ ਵਿੱਚ ਹੀ ਇਸ਼ਾਰੇ ਹੋ ਜਾਂਦੇ ਆ। ਫਿਰ ਅਫਸਰਸ਼ਾਹੀ ਆਪਣੇ ਤੌਰ ਤੇ ਜੋ ਕਰਦੀ ਹੈ ਉਹ ਕਾਫੀ ਜ਼ਿਆਦਾ ਡੈਵੀਏਟ ਹੋ ਜਾਂਦਾ ਜਾਂ ਡੀਰੇਲ ਹੋ ਜਾਂਦਾ, ਗਲਤ ਪਾਸੇ ਚਲਿਆ ਜਾਂਦਾ।
ਹੂੰ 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 ਹੂੰ
ਸੋ ਇਹ ਹੈਗਾ ਪੋਲੀਟੀਕਲ ਕਲਾਸ ਦਾ। ਦੂਜਾ ਜੋ ਦਰਬਾਰ ਸਾਹਿਬ ਦੀ ਮਰਿਆਦਾ ਹੈ, ਤੁਸੀਂ ਦੂਜਾ ਸਵਾਲ ਕਰਿਆ ਸੀ। ਸੋ ਦਰਬਾਰ ਸਾਹਿਬ ਦੀ ਮਰਿਆਦਾ ਹੈ ਕਿ ਜਿਹੜੀਆਂ ਸਿੱਖ ਪੰਥ ਦੀਆਂ ਜਿਹੜੀਆਂ ਇੱਕ ਮਾਨਤਾਵਾਂ ਨੇ, ਉਹਦੀਆਂ ਰਵਾਇਤਾਂ ਨੇ, ਉਹਦੇ ਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਖਾਲਸਾ ਪੰਥ ਦੀਆਂ ਜਿਹੜੀਆਂ ਹੋਰ ਸੰਸਥਾਵਾਂ ਨੇ, ਉਹਨਾਂ ਵੱਲੋਂ ਜਿਹੜੀ ਇੱਕ ਮਰਿਆਦਾ ਸਿਰਜੀ ਗਈ ਹੈ, ਉਹਦੇ ਵਿੱਚ ਉੱਥੇ ਪ੍ਰਵੇਸ਼ ਕਰਨ ਦੀ, ਉੱਥੇ ਨਤਮਸਤਕ ਹੋਣ ਦੀ, ਲੰਗਰ ਛਕਣ ਦੀ ਜਾਂ ਉੱਥੇ ਰਹਿਣ ਪਾਉਣ ਦੀ, ਉਹ ਸਾਰੀ ਜਿਹੜੀ ਮਰਿਆਦਾ ਦਾ ਉਹ ਅਸੀਂ ਸਮਝਦੇ ਹਾਂ ਵੀ ਹਾਲ ਦੀ ਘੜੀ ਉਹਦੇ ਵਿੱਚ ਕਿਸੇ ਤਬਦੀਲੀ ਦੀ ਲੋੜ ਨਹੀਂ।
ਜੀ ਜੀ ਹੂੰ ਹੂੰ
ਜੇ ਖਾਲਸਾ ਪੰਥ ਨੇ ਤਬਦੀਲੀ ਕਰਨੀ ਹੋਵੇ ਉਹ ਖਾਲਸਾ ਪੰਥ ਆਪਣੇ ਤੌਰ ਤੇ ਕਰੇਗਾ, ਪਰ ਜਿਹੜੇ ਗੈਰ ਸਿੱਖ ਉੱਥੇ ਆਉਂਦੇ ਆ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਉਹ ਖਾਲਸਾ ਜੀ ਦੀ ਮਰਿਆਦਾ ਹੈ ਜਿਹੜੀ ਇੱਕ ਤਾਂ ਪਹਿਰਾਵੇ ਦੀ ਔਰ ਦੂਜੀ ਸਿਰ, ਹੁਣ ਸਿਰ ਢੱਕ ਸਿਰ ਕੱਲ੍ਹ ਨੂੰ ਤੁਸੀਂ ਸਿਰ ਢੱਕਣ ਤੇ ਵੀ ਚੈਲੰਜ ਕਰੋਗੇ ਹਨਾ ਵੀ ਅਸੀਂ ਨਹੀਂ ਕਰਨਾ, ਵੀ ਅਸੀਂ ਤਾਂ ਰੱਬ ਨੂੰ ਮਿਲਣ ਆਏ, ਉਹਦੇ ਵਿੱਚ ਸਿਰ ਢੱਕਣ ਦਾ ਕੀ ਹੈ।
ਜੀ ਹੂੰ ਜੀ ਕਹਿ ਸਕਦੇ ਹੋ ਵੀ ਇਹ ਨਹੀਂ ਕਰਨਾ ਜੀ। ਹੂੰ ਹੂੰ ਸਿਰ ਢੱਕਣ ਜੀ।
ਸੋ ਸੋ ਇਹ ਸਵਾਲ ਆ ਜਿਹੜੇ ਉਠਾਏ ਜਾ ਸਕਦੇ ਆ, ਪਰ ਸਾਡੀ ਮਰਿਆਦਾ ਜਿਹੜੀ ਗੁਰੂ ਖਾਲਸਾ ਪੰਥ ਨੇ ਬਣਾ ਦਿੱਤੀ ਹੋਈ ਹੈ, ਸੋ ਸਾਰਿਆਂ ਨੂੰ ਉਹਦਾ ਸਤਿਕਾਰ ਕਰਨਾ।
ਹੂੰ
ਈਵਨ ਵੱਡੀਆਂ ਸ਼ਖਸੀਅਤਾਂ ਆਉਂਦੀਆਂ, ਉਹ ਕਪਿਲ ਸ਼ਰਮੇ ਹੋਣੀ, ਸੁਨੀਲ ਸ਼ੈਟੀ ਹੋਣੀ, ਜਾਂ ਹੋਰ ਕਿੰਨੇ ਕਿੰਨਿਆਂ ਦੀਆਂ ਜਿੱਦਾਂ ਆਈਆਂ, ਔਰ ਬੜੇ ਆਰਾਮ ਨਾਲ ਉਹ ਲਾਈਨ ਵਿੱਚ ਲੱਗ ਕੇ ਬੜੇ ਸਹਿਜ ਨਾਲ ਲੰਬੀਆਂ ਕਤਾਰਾਂ ਵਿੱਚ ਲੱਗ ਕੇ ਔਰ ਪਰਿਵਾਰਾਂ ਨਾਲ ਨਾਲ ਨਤਮਸਤਕ ਹੁੰਦੇ ਆ, ਕਦੀ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ।
ਜੀ, ਸਾਰੇ ਬਹੁਤ ਸਾਰੇ ਲੋਕ ਗਏ ਜੀ ਜੀ ਹੂੰ ਜੀ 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 ਤੇ ਜਿਹੜਾ ਆਪਾਂ ਵਿਚਾਰਧਾਰਕ ਤੌਰ ਤੇ ਜੇ ਆਪਾਂ ਦੇਖੀਏ ਕਿ ਸਿੱਖਾਂ ਦੇ ਪ੍ਰਤੀ ਜਿਹੜਾ ਸਰਕਾਰ ਦਾ ਰਵੱਈਆ ਹੈ ਉਹ ਅਸਲ ਦੇ ਵਿੱਚ ਹੈ ਕੀ ਹੈ? ਕਿਉਂਕਿ ਇੱਕ ਬੰਨੇ ਤੇ ਗੁਰੂਆਂ ਦੇ ਪੁਰਬ ਮਨਾਏ ਜਾਂਦੇ ਨੇ, ਦੂਜੇ ਬੰਨੇ ਆਪਾਂ ਸਾਰਾ ਕੁਝ ਆਪਾਂ ਕਹੀਏ ਕਿ ਚਿੱਟੇ ਦੁੱਧ ਹੀ ਹੋ ਗਿਆ ਨਾ, ਸਾਰਾ ਕੁਝ ਚਿੱਟੇ ਦੇ ਨਹੀਂ ਸਾਡੇ ਸਾਹਮਣੇ ਆ ਗਿਆ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਵਿਰੂਲੈਂਟ ਹੋ ਕੇ ਸਾਹਮਣੇ ਆਈ ਆ, ਕੋਈ ਘਟਨਾ ਨਹੀਂ ਹੋਈ, ਕੋਈ ਐਡੇ ਵੱਡੇ ਪਰਚੇ ਨਹੀਂ ਹੋਏ, ਕਿਤੇ ਕੋਈ ਗੋਲੀ ਨਹੀਂ ਚੱਲੀ, ਫਿਰ ਵੀ ਉਹਨਾਂ ਨੇ ਇੱਕ ਖੁਖਾਰੂ ਬਣਾ ਕੇ ਇੱਕ ਅੱਤਵਾਦੀ ਦੇ ਤੌਰ ਤੇ ਪੇਸ਼ ਕਰ ਦਿੱਤਾ। ਅਸਲ 'ਚ ਹੈ ਕੀ ਹੈ ਸਰਕਾਰਾਂ ਦਾ ਰਵੱਈਆ?
ਹਾਂਜੀ, ਸਾਨੂੰ ਹੁਣ ਜਿਹੜਾ ਇਹ ਹੈਗਾ ਵੀ ਇਸ ਨਵੀਂ ਸਰਕਾਰ ਦਾ ਵੀ ਹੁਣ ਤਾਂ ਲਗਭਗ ਨੌ ਸਾਲ ਹੀ ਹੋ ਗਿਆ, ਜਦੋਂ ਸਾਰਾ ਉਹਨਾਂ ਦਾ ਟ੍ਰੈਂਡ ਦੇਖਦੇ ਆ ਉਹਦੇ ਚੋਂ ਹੈਗਾ ਵੀ ਉਹ ਕੁਛ ਜਿਹੜੇ ਨਾ ਉਹਨਾਂ ਦੀ ਹਮਾਇਤ ਵਾਲੇ ਸਿੱਖ ਆ, ਪੰਦਰਾਂ ਵੀਹ ਪੱਚੀ ਤੀਹ ਹੋਣਗੇ, ਸੌ ਲਾ ਲਓ ਹਨਾ, ਵੀ ਉਹਨਾਂ ਨੂੰ ਪਲੋਸ ਕੇ ਕੁਛ ਅਹੁਦੇਦਾਰੀਆਂ ਦੇ ਦਿੰਦੇ ਆ, ਜਿਹਦੇ ਚੋਂ ਘੱਟ ਗਿਣਤੀ ਕਮਿਸ਼ਨ ਦੀ ਦੇ ਦਿੱਤੀ ਜਾਂ ਇੱਕ ਦੋ ਨੂੰ ਮੰਤਰੀ ਬਣਾਤਾ ਜਾਂ ਕੁਛ ਹੋਰ ਅਹੁਦਿਆਂ ਤੇ ਇਸ ਤਰ੍ਹਾਂ ਲਾ ਦਿੱਤੇ ਹੋ ਨਾ।
ਹੂੰ ਜੀ ਹੂੰ ਜੀ ਹੂੰ ਹੂੰ ਹੂੰ
ਸੋ ਉਹਨਾਂ ਨੂੰ ਉਹਨਾਂ ਨੂੰ ਮੋਹਰੇ ਬਣਾ ਕੇ ਜਾਂ ਮਖੌਟੇ ਬਣਾ ਕੇ ਉਹ ਬਾਕੀ ਸਿੱਖ ਸੰਗਤ ਜਾਂ ਸਿੱਖ ਮਨਾਂ ਵਿੱਚ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰਦੇ ਆ ਵੀ ਅਸੀਂ ਸਿੱਖਾਂ ਦੇ ਦੋਸਤ ਹੈਗੇ ਆ, ਸਿੱਖ ਸਾਡੇ ਰਾਜ ਵਿੱਚ ਉੱਚੇ ਅਹੁਦਿਆਂ ਤੇ ਬਣੇ ਹੋਏ ਨੇ।
ਹੂੰ ਜੀ
ਉਹਨਾਂ ਦਾ ਹੈਗਾ ਵੀ ਮਸਲਾ ਸਿੱਖਾਂ ਦਾ ਕੋਈ ਹੱਲ ਨਾ ਕਰੋ, ਕੁਝ ਸਿੱਖਾਂ ਨੂੰ ਮਖੌਟੇ ਬਣਾ ਕੇ ਵੱਡੇ ਅਹੁਦੇ ਦੇ ਕੇ ਉਹਨਾਂ ਦੀ ਖੱਟੀ ਕਮਾਈ ਤੇ ਹੀ ਆਪਣਾ ਕੰਮ ਧੰਦਾ ਚਲਾਈ ਜਾਓ।
ਮਤਲਬ ਜਿਹੜੀ ਬੇਗਾਨਗੀ ਦੀ ਭਾਵਨਾ ਬੇਗਾਨਗੀ ਦੀ ਆਉਂਦੀ ਹੈਗੀ ਆ, ਉਹਨੂੰ ਖਤਮ ਤੇ ਕੀਤਾ ਜਾ ਸਕਦਾ। ਕੋਈ ਇੰਨੇ ਵੱਡੇ ਮਸਲੇ ਤਾਂ ਹੈ ਨਹੀਂ।
ਨਹੀਂ ਹੈਗੇ ਨੇ,
ਜੇ ਆਪਾਂ ਚੁਰਾਸੀ ਤੋਂ ਬਾਅਦ ਚੋਂ ਵੀ ਲੈ ਲਈਏ, ਕੋਈ ਇੰਨੇ ਮਸਲੇ ਤਾਂ ਹੈ ਨਹੀਂ ਜਿਹੜੇ ਹੱਲ ਨਹੀਂ ਕੀਤੇ ਜਾ ਸਕਦੇ।
ਨਹੀਂ ਹੈਗੇ। ਹਾਂਜੀ ਹਾਂ
ਜੇ ਤੁਸੀਂ ਗੁਰੂਆਂ ਦੇ ਪੁਰਬ ਮਨਾਉਂਦੇ ਹੋ, ਫਿਰ ਮਤਲਬ ਉਹ ਗੁਰੂ ਤੇ ਪ੍ਰਵਾਨ ਹੈਗੇ ਨੇ, ਉਹਨਾਂ ਦੇ ਜਿਹੜੇ ਸਿੱਖ ਨੇ ਉਹ ਪ੍ਰਵਾਨ ਨਹੀਂ ਹੈਗੇ।
ਹਾਂਜੀ ਹਾਂਜੀ ਉਹੀ ਆ ਵੀ ਸਟੇਟਸਮੈਨਸ਼ਿਪ ਦੀ ਜਿਹੜੀ ਆਪਾਂ ਪਹਿਲਾਂ ਕਰਕੇ ਆਏ ਨਾ, ਵੀ ਇਨੀਸ਼ੀਏਟ ਲੈਣਾ, ਕਦਮ ਅੱਗੇ ਵਧਾਉਣੇ ਹਨਾ, ਹੱਥ ਅੱਗੇ ਵਧਾਉਣੇ, ਜੱਫੀ ਪਾਉਣੀ ਹਨਾ।
ਹੂੰ ਜੀ ਹੂੰ ਜੀ ਜੀ
ਸੋ ਇਹ ਹੈਗਾ ਵੀ ਜਿਹੜਾ ਉਹ ਇੱਕ ਨਾਲ ਲੈ ਕੇ ਚੱਲਣਾ ਭਾਈਚਾਰਿਆਂ ਨੂੰ, ਉਹ ਮਲਟੀ ਨੈਸ਼ਨਲ ਕੰਟਰੀਜ਼ ਵਿੱਚ ਇਹ ਹੋਣਾ ਹੁੰਦਾ ਹੈ ਹਨਾ।
ਹੂੰ ਹੂੰ
ਸੋ ਸਾਰਿਆਂ ਨੂੰ ਜਿਸ ਤਰ੍ਹਾਂ ਹੁਣ ਤੁਸੀਂ ਦੇਖੋ, ਮੈਨੂੰ ਕਿਸੇ ਦਾ ਦੱਸਿਆ ਜਾ ਰਿਹਾ ਸੀ ਵੀ ਜਦੋਂ ਨਿਊਜ਼ੀਲੈਂਡ ਵਿੱਚ ਇੱਕ ਮਸਜਿਦ ਤੇ ਹਮਲਾ ਹੁੰਦਾ ਹੈ ਨਾ, ਸੋ ਬੀਬੀ ਜੀ ਨੇ ਜਿਹੜੇ ਪ੍ਰਾਈਮ ਮਿਨਿਸਟਰ ਨੇ, ਔਰ ਉਹਨੇ ਉੱਥੇ ਮਸਜਿਦ ਵਿੱਚ ਜਾ ਕੇ ਕਿਹਾ ਵੀ ਮੈਂ ਮੈਂ ਤੁਹਾਡੇ ਵਿੱਚੋਂ ਹੀ ਹਾਂ ਹਨਾ, ਵੀ ਮੈਂ ਤੁਹਾਡਾ ਹੀ ਹਿੱਸਾ ਹਾਂ।
ਜੀ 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 ਹੂੰ ਹੂੰ ਹੂੰ
ਸੋ ਮਤਲਬ ਕਿ ਇੱਕਦਮ ਖੜ ਕੇ ਹਾਲੇ ਹਮਲਾ ਹੋ ਕੇ ਹਟਿਆ, ਉਹ ਅੱਧੇ ਪੌਣੇ ਘੰਟੇ 'ਚ ਉੱਥੇ ਆ ਜਾਂਦੇ ਆ ਔਰ ਉਹ ਕਹਿੰਦੇ ਆ ਵੀ ਤੁਸੀਂ ਇਹ ਮਹਿਸੂਸ ਨਹੀਂ ਕਰਨਾ ਵੀ ਨਿਊਜ਼ੀਲੈਂਡ ਦੇ ਬਾਕੀ ਜਿਹੜੇ ਲੋਕ ਨੇ ਉਹ ਤੁਹਾਡੇ ਨਾਲ ਨਹੀਂ ਨਫ਼ਰਤ ਨਾ, ਵੀ ਮੈਂ ਤੁਹਾਡੇ ਨਾਲ ਆ ਔਰ ਤੁਹਾਡੇ ਵਿੱਚੋਂ ਹੀ ਹਾਂ ਹਨਾ ਹਨਾ you are our part ਹੈ ਨਾ, ਵੀ ਆਰ ਬੋਥ ਇਕੁਅਲ ਹੈ ਨਾ।
ਹੂੰ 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 ਉਹ ਤੁਹਾਨੂੰ ਨਫ਼ਰਤ ਕਰਦੇ ਨੇ। ਜੀ ਜੀ ਹੂੰ ਜੀ ਜੀ ਹੂੰ ਜੀ ਜੀ
ਸੋ ਇਹ ਇਹ ਹੁੰਦੀ ਆ ਸਟੇਟਸਮੈਨਸ਼ਿਪ।
ਹੂੰ
ਸੋ ਇਹ ਲੀਡਰਾਂ ਨੂੰ ਸਟੈਪ ਇਨ ਕਰਨਾ ਪੈਂਦਾ। ਉਹ ਇੱਕਦਮ ਪੋਲੀਟੀਕਲ ਕਲਾਸ ਨੂੰ ਸਟੈਪ ਇਨ ਕਰਨਾ ਚਾਹੀਦਾ ਸੀ। ਇੱਕ ਤਾਂ ਜਿਹੜਾ ਨੈਸ਼ਨਲ ਮੀਡੀਆ ਤੇ ਜ਼ਹਿਰ ਆ ਰਿਹਾ ਉਹਨੂੰ ਬੰਦ ਕਰਨਾ ਚਾਹੀਦਾ ਸੀ। ਠੀਕ ਹੈ, ਉਹਨਾਂ ਦੀ ਦੁਕਾਨਦਾਰੀ ਹੈ, ਪੈਸੇ ਧੇਲੇ ਦੇ ਹੁਣ ਮਸਲੇ ਨੇ, ਸੋ ਉਹ ਚਲਾ ਰਹੇ ਨੇ, ਪਰ ਪੋਲੀਟੀਕਲ ਕਲਾਸ ਨੂੰ ਚਾਹੀਦਾ ਵੀ ਉਹ ਇਸ ਕਿਸਮ ਦੀ ਜਿਹੜੀ ਬੁਰਛਾ ਕਰਦੀ ਹੈ ਉਹਨੂੰ ਨੱਥ ਪਾਵੇ।
ਹੂੰ
ਕੱਲੀ ਸਿੱਖਾਂ ਨਾਲ ਨਹੀਂ, ਸਾਰੀਆਂ ਘੱਟ ਗਿਣਤੀਆਂ ਦੇ ਜਿਹੜੇ ਮਸਲੇ ਆ ਡੈਮੋਕ੍ਰੈਟਿਕਲੀ, ਪੋਲੀਟੀਕਲੀ ਔਰ ਉਸ ਸਿਸਟਮ ਵਿੱਚ ਰਹਿੰਦੇ ਆ, ਜਿੱਥੋਂ ਤੱਕ ਵੀ ਹੱਲ ਹੋ ਸਕਦੇ ਆ ਉਹਨਾਂ ਨੂੰ ਕਰੇ। ਉਹਨਾਂ ਵਿੱਚ ਇਹ ਅਹਿਸਾਸ ਨਾ ਆਵੇ ਵੀ ਸਰਕਾਰ ਸਾਡੀ ਗੱਲ ਨਹੀਂ ਸੁਣਦੀ, ਤਾਂ ਮਸਲੇ ਹੱਲ ਹੋ ਸਕਦੇ ਆ।
ਜੀ ਜੀ ਬਿਲਕੁਲ ਜੀ। ਜੇ ਆਪਾਂ ਕਹੀਏ ਕਿ ਕਿਸੇ ਹੋਰ ਘੱਟ ਗਿਣਤੀ ਨਾਲ ਹੋਵੇ, ਚਾਹੇ ਮੁਸਲਮਾਨਾਂ ਨਾਲ ਕੁਝ ਹੁੰਦਾ ਹੋਵੇ, ਆਪਾਂ ਦੇਖਿਆ ਕਿ ਸਿੱਖ ਜ਼ਰੂਰ ਉਸ ਤੇ ਆਪਣਾ ਜਿਹੜਾ ਪ੍ਰਤੀਕਰਮ ਦਿੰਦੇ ਨੇ, ਚਾਹੇ ਉਹ ਕਸ਼ਮੀਰ ਵਾਲਾ ਮਸਲਾ ਹੋਵੇ।
ਸਰਕਾਰੀ ਤੌਰ ਤੇ ਨਾ ਉਹਦੇ ਵਿੱਚ ਜਿਹੜੀ ਰਾਜ ਕਰ ਰਹੇ ਤੇ ਰੋ ਵੀ ਤੇ ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਵਿੱਚ ਵੀ ਕੋਈ ਪੋਲੀਟੀਕਲ ਸਟੇਟਸਮੈਨਸ਼ਿਪ ਵਾਲੀ ਜਿਹੜੀ ਗੱਲ ਗੱਲ ਹੈ ਨਾ, ਉਹ ਨਹੀਂ ਨਜ਼ਰ ਆ ਰਹੀ।
ਹੂੰ ਹੂੰ
ਜੋ ਦਰਬਾਰ ਸਾਹਿਬ ਦੀ ਮਰਿਆਦਾ ਹੈ, ਤੁਸੀਂ ਦੂਜਾ ਸਵਾਲ ਕਰਿਆ ਸੀ, ਸੋ ਦਰਬਾਰ ਸਾਹਿਬ ਦੀ ਮਰਿਆਦਾ ਹੈ ਕਿ ਜਿਹੜੀਆਂ ਸਿੱਖ ਪੰਥ ਦੀਆਂ ਜਿਹੜੀਆਂ ਇੱਕ ਮਾਨਤਾਵਾਂ ਨੇ, ਉਹਦੀਆਂ ਰਵਾਇਤਾਂ ਨੇ, ਉਹਦੇ ਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਖਾਲਸਾ ਪੰਥ ਦੀਆਂ ਜਿਹੜੀਆਂ ਹੋਰ ਸੰਸਥਾਵਾਂ ਨੇ, ਉਹਨਾਂ ਵੱਲੋਂ ਜਿਹੜੀ ਇੱਕ ਮਰਿਆਦਾ ਸਿਰਜੀ ਗਈ ਹੈ, ਉਹਦੇ ਵਿੱਚ ਉੱਥੇ ਪ੍ਰਵੇਸ਼ ਕਰਨ ਦੀ, ਉੱਥੇ ਨਤਮਸਤਕ ਹੋਣ ਦੀ, ਲੰਗਰ ਛਕਣ ਦੀ ਜਾਂ ਉੱਥੇ ਰਹਿਣ ਪਾਉਣ ਦੀ, ਉਹ ਸਾਰੀ ਜਿਹੜੀ ਮਰਿਆਦਾ ਦਾ ਉਹ ਅਸੀਂ ਸਮਝਦੇ ਹਾਂ ਵੀ ਹਾਲ ਦੀ ਘੜੀ ਉਹਦੇ ਵਿੱਚ ਕਿਸੇ ਤਬਦੀਲੀ ਦੀ ਲੋੜ ਨਹੀਂ।
ਜੀ ਜੀ ਹੂੰ ਹੂੰ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਤੇ ਵੱਡਾ ਸਵਾਲ ਇਹ ਵੀ ਸਾਹਮਣੇ ਆਉਂਦਾ ਵੀ ਸਿੱਖਾਂ ਦੀ ਡਿਫੈਂਸ ਤੇ ਕੋਈ ਨਹੀਂ ਆਉਂਦਾ। ਜੇ ਆਪਾਂ ਕਹੀਏ ਕਿ ਕਿਸੇ ਹੋਰ ਘੱਟ ਗਿਣਤੀ ਨਾਲ ਹੋਵੇ, ਚਾਹੇ ਮੁਸਲਮਾਨਾਂ ਨਾਲ ਕੁਝ ਹੁੰਦਾ ਹੋਵੇ, ਆਪਾਂ ਦੇਖਿਆ ਕਿ ਸਿੱਖ ਜ਼ਰੂਰ ਉਸ ਤੇ ਆਪਣਾ ਜਿਹੜਾ ਪ੍ਰਤੀਕਰਮ ਦਿੰਦੇ ਨੇ, ਚਾਹੇ ਉਹ ਕਸ਼ਮੀਰ ਵਾਲਾ ਮਸਲਾ ਹੋਵੇ, ਪਰ ਇੱਧਰਲੇ ਬੰਨੇ ਨਹੀਂ ਹੁੰਦਾ। ਭਾਈ ਅੰਮ੍ਰਿਤਪਾਲ ਸਿੰਘ ਵਾਲੇ ਸਾਰੇ ਮਸਲੇ ਤੇ ਆਪਾਂ ਦੇਖਿਆ ਕਿ ਜਿਹੜੇ ਓਵੈਸੀ ਹੁਣੀ ਹੈਗੇ ਨੇ ਜਾਂ ਉੱਦਾਂ ਦੇ ਜਿਹੜੇ ਲੀਡਰ ਹੈਗੇ ਨੇ, ਉਹਨਾਂ ਦੀ ਜਿਹੜੀ ਉਹੀ ਸਟੇਟ ਵਾਲੀ ਜਿਹੜੀ ਮਾਈਂਡਸੈਟ ਆ ਉਹੀ ਬਣਿਆ ਹੋਇਆ ਹੈ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਤੇ ਦੂਜਾ ਵੀ ਦਰਬਾਰ ਸਾਹਿਬ ਦੀ ਮਰਿਆਦਾ ਕੀ ਹੋਵੇਗੀ ਜਾਂ ਇਹ ਸਾਰੇ ਮਸਲੇ ਦੇ ਵਿੱਚ ਇਹਨੂੰ ਰਲਾ ਕੇ ਇੱਥੇ ਆਪਾਂ ਕਿਵੇਂ ਦੇਖ ਸਕਦੇ ਹਾਂ?
ਹਾਂਜੀ ਹਾਂਜੀ ਸੋ ਪਹਿਲੀ ਗੱਲ ਤਾਂ ਇਹ ਹੈਗਾ ਵੀ ਅਸੀਂ ਦੇਖ ਰਹੇ ਹਾਂ ਵੀ ਸਰਕਾਰੀ ਤੌਰ ਤੇ ਨਾ ਉਹਦੇ ਵਿੱਚ ਜਿਹੜੀ ਰਾਜ ਕਰ ਰਹੇ ਤੇ ਰੌ ਵੀ ਤੇ ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਵਿੱਚ ਵੀ ਕੋਈ ਪੋਲੀਟੀਕਲ ਸਟੇਟਸਮੈਨਸ਼ਿਪ ਵਾਲੀ ਜਿਹੜੀ ਗੱਲ ਗੱਲ ਹੈ ਨਾ, ਉਹ ਨਹੀਂ ਨਜ਼ਰ ਆ ਰਹੀ।
ਹੂੰ ਹੂੰ।
ਸੋ ਰਾਜਨੀਤੀਵਾਨ ਜਿਹੜੇ ਹੈਗੇ ਆ, ਉਹਨਾਂ ਵਿੱਚੋਂ ਬਹੁਤ ਸਾਰਾ ਹਿੱਸਾ ਇਹ ਹੁੰਦਾ ਜਿਹੜੇ ਪੋਲੀਟੀਕਲੀ ਸਟੇਟਸਮੈਨ ਹੁੰਦੇ ਆ, ਜਿਹੜੇ ਇਸ ਵੱਡੇ ਜਿਹੜਾ ਹੁੰਦਾ ਨਾ ਕ੍ਰਾਈਸਿਸ ਹੁੰਦਾ, ਸੋ ਖਾਸ ਕਰਕੇ ਜਿਹੜੀਆਂ ਜਦੋਂ ਮਲਟੀਨੈਸ਼ਨਲ ਸਟੇਟ ਵਿੱਚ ਤੁਸੀਂ ਰਹਿ ਰਹੇ ਹੋਵੇਂ ਤਾਂ ਘੱਟ ਗਿਣਤੀਆਂ ਦੇ ਜਿਹੜੇ ਕੰਸਰਨਸ ਹੁੰਦੇ ਆ, ਜਦੋਂ ਉਹ ਅਰਾਈਜ਼ ਹੁੰਦੇ ਆ ਜਾਂ ਪੀਕ ਤੇ ਵੀ ਚਲੇ ਜਾਂਦੇ ਆ, ਉਹਨਾਂ ਨੂੰ ਨਿਊਟਰਲਾਈਜ਼ ਕਰਨ ਲਈ ਜਾਂ ਉਹਨਾਂ ਨਾਲ ਇੱਕ ਸਤਿਕਾਰ ਦੀ ਭਾਵਨਾ ਨਾਲ ਫੈਸਲੇ ਕਰਨ ਲਈ ਕੁਝ ਪੋਲੀਟੀਕਲ ਸਟੇਟਸਮੈਨ ਹੁੰਦੇ ਆ।
ਹੂੰ
ਸਾਨੂੰ ਲੱਗਦਾ ਵੀ ਭਾਰਤੀ ਸਟੇਟ ਕੋਲ ਉਹਨਾਂ ਸਟੇਟਸਮੈਨ ਸਟੇਟ ਸਟੇਟਸਮੈਨ ਦੀ ਕਮੈਨ ਦੀ ਕਮੀ ਹੈਗੀ ਆ, ਉਹਨੂੰ ਸਿਰਫ ਅਫਸਰਸ਼ਾਹੀ ਹੀ ਮੋਨੀਟਰ ਕਰ ਰਹੀ ਹੈ ਔਰ ਆਪਰੇਟ ਕਰ ਰਹੀ ਹੈਗੀ।
ਜੀ
ਉਹਦੇ ਵਿੱਚੋਂ ਜਿਹੜੀ ਪੋਲੀਟੀਕਲ ਦਖਲਅੰਦਾਜ਼ੀ ਆ ਬਹੁਤ ਘੱਟ ਗਈ ਹੋਈ ਆ। ਇਹ ਫੈਸਲੇ ਆ ਜਿਹੜੇ ਅਫਸਰਸ਼ਾਹੀ ਨੇ ਨਹੀਂ ਕਰਨੇ ਹੁੰਦੇ। ਅਫਸਰਸ਼ਾਹੀ ਦਾ ਆਪਣਾ ਇੱਕ ਮਾਈਂਡ ਸੈਟ ਹੁੰਦਾ, ਉਹ ਸਿਰਫ ਇੱਕ ਸਾਜ਼ਿਸ਼ੀ ਬਿਰਤੀ ਰਾਹੀਂ ਜਾਂ ਉਹਨੂੰ ਲਾਅ ਐਂਡ ਆਰਡਰ ਦੇ ਆਸਪੈਕਟ ਤੋਂ ਦੇਖਦੇ ਆ, ਪਰ ਇਹ ਮਸਲੇ ਬਿਯੋਂਡ ਲਾਅ ਐਂਡ ਆਰਡਰ ਤੇ ਬਿਯੋਂਡ ਸਾਜ਼ਿਸ਼ ਹੁੰਦੇ ਹੈਗੇ ਆ, ਜਿਹਦੇ ਵਿੱਚੋਂ ਜਿਹਦੇ ਵਿੱਚੋਂ ਪੋਲੀਟੀਕਲ ਲੀਡਰਸ਼ਿਪ ਨੂੰ ਇੰਟਰਵੀਨ ਕਰਨਾ ਹੁੰਦਾ, ਉਹ ਸਟੈਪ ਇਨ ਕਰਦੇ ਆ, ਉਸ ਕੌਮ ਨਾਲ ਗੱਲਬਾਤ ਕਰਦੇ ਆ, ਡਾਇਲੌਗ ਸ਼ੁਰੂ ਕਰਦੇ ਆ।
ਜੀ
ਸੋ ਉਹ ਡਾਇਲੌਗ ਕਿਤੇ ਨਾ ਕਿਤੇ ਮਿਸਿੰਗ ਹੈਗਾ। ਸਿੱਖਾਂ ਨਾਲ ਜੋ ਡਾਇਲੌਗ ਇਨੀਸ਼ੀਏਟ ਹੋਣਾ ਚਾਹੀਦਾ ਸੀ, ਅਸੀਂ ਵਾਰ-ਵਾਰ ਇਸ ਪ੍ਰੋਗਰਾਮ 'ਚ ਕਹਿੰਦੇ ਹੈਗੇ ਆ ਵੀ ਉਹ ਡਾਇਲੌਗ ਨੂੰ ਸ਼ੁਰੂ ਕਰਨ ਵਾਲੇ ਤੇ ਉਸ ਡਾਇਲੌਗ ਦੇ ਕੀ ਟਰਮਸ ਐਂਡ ਕੰਡੀਸ਼ਨਸ ਹੋਣ, ਕੀ ਪੈਰਾਮੀਟਰਸ ਹੋਣ, ਉਹ ਜਿਹੜੇ ਇਨੀਸ਼ੀਏਟਿਵਸ ਹਨ ਉਹ ਮਤਲਬ ਕਿ ਬਿਲਕੁਲ ਹੀ ਇਸ ਵੇਲੇ ਗਾਇਬ ਨੇ।
ਹੂੰ ਜੀ
ਸੋ ਭਾਰਤ ਸਰਕਾਰ ਨੂੰ ਸਾਨੂੰ ਤਾਂ ਐਂ ਲੱਗਦਾ ਵੀ ਭਾਰਤ ਦੀ ਇੰਟਰਨਲ ਪਾਲਿਸੀ ਨੂੰ ਖਾਸ ਕਰਕੇ ਹਨਾ ਇਹ ਪੰਜ ਸੱਤ ਕ ਮੀਡੀਆ ਐਂਕਰ ਹੀ ਚਲਾ ਰਹੇ ਨੇ ਹਨਾ।
ਹੂੰ ਹੂੰ
ਸੋ ਔਰ ਜਿਹੜੀ ਅਫਸਰਸ਼ਾਹੀ ਹੈ ਉਹ ਉਹਨਾਂ ਮੀਡੀਆ ਐਂਕਰਸ ਦੀ ਸਹਾਇਤਾ ਕਰ ਰਹੀ ਹੈ।
ਜੀ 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 ਹੂੰ ਹੂੰ
ਪੋਲੀਟੀਕਲ ਕਲਾਸ ਹੈ ਜਿਹੜੀ ਉਹ ਆਈਸੋਲੇਟ ਹੋਈ ਹੋਈ ਹੈ। ਸੋ ਪੋਲੀਟੀਕਲ ਕਲਾਸ ਕੋਲ ਆਪਣੇ ਕਰਨ ਲਈ ਹੋਰ ਇੰਨੇ ਕੰਮ ਨੇ, ਉਹਨਾਂ ਕੋਲ ਕੋਈ ਟਾਈਮ ਹੀ ਨਹੀਂ ਵੀ ਇਹਨੂੰ ਡਿਵੋਟ ਕਰ ਸਕੀ।
ਹੂੰ ਜੀ ਜੀ
ਉਹ ਅਫਸਰਾਂ ਦੀ ਡਿਊਟੀ ਲਾ ਦਿੰਦੇ ਨੇ, ਅੱਖਾਂ ਦੇ ਇਸ਼ਾਰਿਆਂ ਵਿੱਚ ਹੀ ਇਸ਼ਾਰੇ ਹੋ ਜਾਂਦੇ ਆ। ਫਿਰ ਅਫਸਰਸ਼ਾਹੀ ਆਪਣੇ ਤੌਰ ਤੇ ਜੋ ਕਰਦੀ ਹੈ ਉਹ ਕਾਫੀ ਜ਼ਿਆਦਾ ਡੈਵੀਏਟ ਹੋ ਜਾਂਦਾ ਜਾਂ ਡੀਰੇਲ ਹੋ ਜਾਂਦਾ, ਗਲਤ ਪਾਸੇ ਚਲਿਆ ਜਾਂਦਾ।
ਹੂੰ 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 ਹੂੰ
ਸੋ ਇਹ ਹੈਗਾ ਪੋਲੀਟੀਕਲ ਕਲਾਸ ਦਾ। ਦੂਜਾ ਜੋ ਦਰਬਾਰ ਸਾਹਿਬ ਦੀ ਮਰਿਆਦਾ ਹੈ, ਤੁਸੀਂ ਦੂਜਾ ਸਵਾਲ ਕਰਿਆ ਸੀ, ਸੋ ਦਰਬਾਰ ਸਾਹਿਬ ਦੀ ਮਰਿਆਦਾ ਹੈ ਕਿ ਜਿਹੜੀਆਂ ਸਿੱਖ ਪੰਥ ਦੀਆਂ ਜਿਹੜੀਆਂ ਇੱਕ ਮਾਨਤਾਵਾਂ ਨੇ, ਉਹਦੀਆਂ ਰਵਾਇਤਾਂ ਨੇ, ਉਹਦੇ ਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਖਾਲਸਾ ਪੰਥ ਦੀਆਂ ਜਿਹੜੀਆਂ ਹੋਰ ਸੰਸਥਾਵਾਂ ਨੇ, ਉਹਨਾਂ ਵੱਲੋਂ ਜਿਹੜੀ ਇੱਕ ਮਰਿਆਦਾ ਸਿਰਜੀ ਗਈ ਹੈ, ਉਹਦੇ ਵਿੱਚ ਉੱਥੇ ਪ੍ਰਵੇਸ਼ ਕਰਨ ਦੀ, ਉੱਥੇ ਨਤਮਸਤਕ ਹੋਣ ਦੀ, ਲੰਗਰ ਛਕਣ ਦੀ ਜਾਂ ਉੱਥੇ ਰਹਿਣ ਪਾਉਣ ਦੀ, ਉਹ ਸਾਰੀ ਜਿਹੜੀ ਮਰਿਆਦਾ ਦਾ ਉਹ ਅਸੀਂ ਸਮਝਦੇ ਹਾਂ ਵੀ ਹਾਲ ਦੀ ਘੜੀ ਉਹਦੇ ਵਿੱਚ ਕਿਸੇ ਤਬਦੀਲੀ ਦੀ ਲੋੜ ਨਹੀਂ।
ਜੀ ਜੀ ਹੂੰ ਹੂੰ
ਜੇ ਖਾਲਸਾ ਪੰਥ ਨੇ ਤਬਦੀਲੀ ਕਰਨੀ ਹੋਵੇ ਉਹ ਖਾਲਸਾ ਪੰਥ ਆਪਣੇ ਤੌਰ ਤੇ ਕਰੇਗਾ, ਪਰ ਜਿਹੜੇ ਗੈਰ ਸਿੱਖ ਉੱਥੇ ਆਉਂਦੇ ਆ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਉਹ ਖਾਲਸਾ ਜੀ ਦੀ ਮਰਿਆਦਾ ਹੈ ਜਿਹੜੀ ਇੱਕ ਤਾਂ ਪਹਿਰਾਵੇ ਦੀ, ਔਰ ਦੂਜੀ ਸਿਰ, ਹੁਣ ਸਿਰ ਢੱਕ ਸਿਰ ਕੱਲ ਨੂੰ ਤੁਸੀਂ ਸਿਰ ਢੱਕਣ ਤੇ ਵੀ ਚੈਲੰਜ ਕਰੋਗੇ ਹਨਾ, ਵੀ ਅਸੀਂ ਨਹੀਂ ਕਰਨਾ, ਵੀ ਅਸੀਂ ਤਾਂ ਰੱਬ ਨੂੰ ਮਿਲਣ ਆਏ, ਉਹਦੇ ਵਿੱਚ ਸਿਰ ਢੱਕਣ ਦਾ ਕੀ ਹੈ?
ਜੀ ਹੂੰ ਕਹਿ ਸਕਦੇ ਹੋ ਵੀ ਇਹ ਨਹੀਂ ਕਰਨਾ ਜੀ। ਹੂੰ ਹੂੰ ਸਿਰ ਢੱਕਣ ਜੀ।
ਸੋ ਸੋ ਇਹ ਸਵਾਲ ਆ ਜਿਹੜੇ ਉਠਾਏ ਜਾ ਸਕਦੇ ਆ, ਪਰ ਸਾਡੀ ਮਰਿਆਦਾ ਜਿਹੜੀ ਗੁਰੂ ਖਾਲਸਾ ਪੰਥ ਨੇ ਬਣਾ ਦਿੱਤੀ ਹੋਈ ਹੈ, ਸੋ ਸਾਰਿਆਂ ਨੂੰ ਉਹਦਾ ਸਤਿਕਾਰ ਕਰਨਾ।
ਹੂੰ
ਈਵਨ ਵੱਡੀਆਂ ਸ਼ਖਸੀਅਤਾਂ ਆਉਂਦੀਆਂ, ਉਹ ਕਪਿਲ ਸ਼ਰਮੇ ਹੋਣੀ, ਸੁਨੀਲ ਸ਼ੈਟੀ ਹੋਣੀ, ਹੋਰ ਕਿੰਨੇ ਕਿੰਨਿਆਂ ਦੀਆਂ ਜਿੱਦਾਂ ਆਈਆਂ, ਔਰ ਬੜੇ ਆਰਾਮ ਨਾਲ ਉਹ ਲਾਈਨ ਵਿੱਚ ਲੱਗ ਕੇ ਬੜੇ ਸਹਿਜ ਨਾਲ ਲੰਬੀਆਂ ਕਤਾਰਾਂ ਵਿੱਚ ਲੱਗ ਕੇ ਔਰ ਪਰਿਵਾਰਾਂ ਨਾਲ ਨਾਲ ਨਤਮਸਤਕ ਹੁੰਦੇ ਆ, ਕਦੀ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ।
ਜੀ, ਸਾਰੇ ਬਹੁਤ ਸਾਰੇ ਲੋਕ ਗਏ ਜੀ ਜੀ। ਹੂੰ ਜੀ ਜੀ ਜੀ। ਤੇ ਜਿਹੜਾ ਆਪਾਂ ਵਿਚਾਰਧਾਰਕ ਤੌਰ ਤੇ ਜੇ ਆਪਾਂ ਦੇਖੀਏ ਕਿ ਸਿੱਖਾਂ ਦੇ ਪ੍ਰਤੀ ਜਿਹੜਾ ਸਰਕਾਰ ਦਾ ਰਵੱਈਆ ਹੈ, ਉਹ ਅਸਲ ਦੇ ਵਿੱਚ ਹੈ ਕੀ ਹੈ? ਕਿਉਂਕਿ ਇੱਕ ਬੰਨੇ ਤੇ ਗੁਰੂਆਂ ਦੇ ਪੁਰਬ ਮਨਾਏ ਜਾਂਦੇ ਨੇ, ਦੂਜੇ ਬੰਨੇ ਆਪਾਂ ਸਾਰਾ ਕੁਝ ਆਪਾਂ ਕਹੀਏ ਕਿ ਚਿੱਟੇ ਦੁੱਧ ਹੀ ਹੋ ਗਿਆ ਨਾ ਸਾਰਾ ਕੁਝ, ਚਿੱਟੇ ਦੇ ਨਹੀਂ ਸਾਡੇ ਸਾਹਮਣੇ ਆ ਗਿਆ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਵਿਰੂਲੈਂਟ ਹੋ ਕੇ ਸਾਹਮਣੇ ਆਈ ਆ, ਕੋਈ ਘਟਨਾ ਨਹੀਂ ਹੋਈ, ਕੋਈ ਐਡੇ ਵੱਡੇ ਪਰਚੇ ਨਹੀਂ ਹੋਏ, ਕਿਤੇ ਕੋਈ ਗੋਲੀ ਨਹੀਂ ਚੱਲੀ, ਫਿਰ ਵੀ ਉਹਨਾਂ ਨੇ ਇੱਕ ਖੁਖਾਰੂ ਬਣਾ ਕੇ ਇੱਕ ਅੱਤਵਾਦੀ ਦੇ ਤੌਰ ਤੇ ਪੇਸ਼ ਕਰ ਦਿੱਤਾ। ਅਸਲ 'ਚ ਹੈ ਕੀ ਹੈ ਸਰਕਾਰਾਂ ਦਾ ਰਵੱਈਆ?
ਹਾਂਜੀ, ਸਾਨੂੰ ਹੁਣ ਜਿਹੜਾ ਇਹ ਹੈਗਾ ਵੀ ਇਸ ਨਵੀਂ ਸਰਕਾਰ ਦਾ ਵੀ ਹੁਣ ਤਾਂ ਲਗਭਗ ਨੌਂ ਸਾਲ ਹੀ ਹੋ ਗਿਆ, ਜਦੋਂ ਸਾਰਾ ਉਹਨਾਂ ਦਾ ਟ੍ਰੈਂਡ ਦੇਖਦੇ ਆ, ਉਹਦੇ 'ਚੋਂ ਹੈਗਾ ਵੀ ਉਹ ਕੁਛ ਜਿਹੜੇ ਨਾ ਉਹਨਾਂ ਦੀ ਹਮਾਇਤ ਵਾਲੇ ਸਿੱਖ ਆ, ਪੰਦਰਾਂ ਵੀਹ ਪੱਚੀ ਤੀਹ ਹੋਣਗੇ, ਸੌ ਲਾ ਲਓ ਹਨਾ, ਵੀ ਉਹਨਾਂ ਨੂੰ ਪਲੋਸ ਕੇ ਕੁਛ ਅਹੁਦੇਦਾਰੀਆਂ ਦੇ ਦਿੰਦੇ ਆ, ਜਿਹਦੇ ਚੋਂ ਘੱਟ ਗਿਣਤੀ ਕਮਿਸ਼ਨ ਦੀ ਦੇ ਦਿੱਤੀ ਜਾਂ ਇੱਕ ਦੋ ਨੂੰ ਮੰਤਰੀ ਬਣਾਤਾ ਜਾਂ ਕੁਛ ਹੋਰ ਅਹੁਦਿਆਂ ਤੇ ਇਸ ਤਰ੍ਹਾਂ ਲਾ ਦਿੱਤੇ ਹੋ ਨਾ।
ਹੂੰ ਜੀ। ਹੂੰ ਜੀ। ਹੂੰ ਹੂੰ ਹੂੰ
ਸੋ ਉਹਨਾਂ ਨੂੰ ਉਹਨਾਂ ਨੂੰ ਮੋਹਰੇ ਬਣਾ ਕੇ ਜਾਂ ਮਖੌਟੇ ਬਣਾ ਕੇ ਉਹ ਬਾਕੀ ਸਿੱਖ ਸੰਗਤ ਜਾਂ ਸਿੱਖ ਮਨਾਂ ਵਿੱਚ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰਦੇ ਆ ਵੀ ਅਸੀਂ ਸਿੱਖਾਂ ਦੇ ਦੋਸਤ ਹੈਗੇ ਆ, ਸਿੱਖ ਸਾਡੇ ਰਾਜ ਵਿੱਚ ਉੱਚੇ ਅਹੁਦਿਆਂ ਤੇ ਬਣੇ ਹੋਏ ਨੇ।
ਹੂੰ ਜੀ।
ਉਹਨਾਂ ਦਾ ਹੈਗਾ ਵੀ ਮਸਲਾ ਸਿੱਖਾਂ ਦਾ ਕੋਈ ਹੱਲ ਨਾ ਕਰੋ, ਕੁਛ ਸਿੱਖਾਂ ਨੂੰ ਮਖੌਟੇ ਬਣਾ ਕੇ ਵੱਡੇ ਅਹੁਦੇ ਦੇ ਕੇ ਉਹਨਾਂ ਦੀ ਖੱਟੀ ਕਮਾਈ ਤੇ ਹੀ ਆਪਣਾ ਕੰਮ ਧੰਦਾ ਚਲਾਈ ਜਾਓ।
ਹੂੰ ਮਤਲਬ ਜਿਹੜੀ ਬੇਗਾਨਗੀ ਦੀ ਭਾਵਨਾ ਬੇਗਾਨਗੀ ਦੀ ਆਉਂਦੀ ਹੈਗੀ ਆ, ਉਹਨੂੰ ਖਤਮ ਤੇ ਕੀਤਾ ਜਾ ਸਕਦਾ। ਕੋਈ ਇੰਨੇ ਵੱਡੇ ਮਸਲੇ ਤਾਂ ਹੈ ਨਹੀਂ, ਜੇ ਆਪਾਂ ਚੁਰਾਸੀ ਤੋਂ ਬਾਅਦ ਚੋਂ ਵੀ ਲੈ ਲਈਏ, ਕੋਈ ਇੰਨੇ ਮਸਲੇ ਤਾਂ ਹੈ ਨਹੀਂ ਜਿਹੜੇ ਹੱਲ ਨਹੀਂ ਕੀਤੇ ਜਾ ਸਕਦੇ।
ਨਹੀਂ ਹੈਗੇ ਨੇ ਜੀ, ਨਹੀਂ ਹੈਗੇ। ਹਾਂਜੀ ਹਾਂਜੀ
ਜੇ ਤੁਸੀਂ ਗੁਰੂਆਂ ਦੇ ਪੁਰਬ ਮਨਾਉਂਦੇ ਹੋ, ਫਿਰ ਮਤਲਬ ਉਹ ਗੁਰੂ ਤੇ ਪ੍ਰਵਾਨ ਹੈਗੇ ਨੇ, ਉਹਨਾਂ ਦੇ ਜਿਹੜੇ ਸਿੱਖ ਨੇ ਉਹ ਪ੍ਰਵਾਨ ਨਹੀਂ ਹੈਗੇ।
ਹਾਂਜੀ ਹਾਂਜੀ ਉਹੀ ਆ ਵੀ ਸਟੇਟਸਮੈਨਸ਼ਿਪ ਦੀ ਜਿਹੜੀ ਆਪਾਂ ਪਹਿਲਾਂ ਕਰਕੇ ਆਏ ਨਾ, ਵੀ ਇਨੀਸ਼ੀਏਟ ਲੈਣਾ, ਕਦਮ ਅੱਗੇ ਵਧਾਉਣੇ ਹਨਾ, ਹੱਥ ਅੱਗੇ ਵਧਾਉਣੇ, ਜੱਫੀ ਪਾਉਣੀ ਹਨਾ।
ਹੂੰ ਜੀ। ਹੂੰ ਜੀ ਜੀ।
ਸੋ ਇਹ ਹੈਗਾ ਵੀ ਜਿਹੜਾ ਉਹ ਇੱਕ ਨਾਲ ਲੈ ਕੇ ਚੱਲਣਾ ਭਾਈਚਾਰਿਆਂ ਨੂੰ, ਉਹ ਮਲਟੀ ਨੈਸ਼ਨਲ ਕੰਟਰੀਜ਼ ਵਿੱਚ ਇਹ ਹੋਣਾ ਹੁੰਦਾ ਹੈ ਹਨਾ।
ਹੂੰ ਹੂੰ
ਸੋ ਸਾਰਿਆਂ ਨੂੰ ਜਿਸ ਤਰ੍ਹਾਂ ਹੁਣ ਤੁਸੀਂ ਦੇਖੋ, ਮੈਨੂੰ ਕਿਸੇ ਦਾ ਦੱਸਿਆ ਜਾ ਰਿਹਾ ਸੀ ਵੀ ਜਦੋਂ ਨਿਊਜ਼ੀਲੈਂਡ ਵਿੱਚ ਇੱਕ ਮਸਜਿਦ ਤੇ ਹਮਲਾ ਹੁੰਦਾ ਹੈ ਨਾ, ਸੋ ਬੀਬੀ ਜੀ ਨੇ ਜਿਹੜੇ ਪ੍ਰਾਈਮ ਮਿਨਿਸਟਰ ਨੇ, ਔਰ ਉਹਨੇ ਉੱਥੇ ਮਸਜਿਦ ਵਿੱਚ ਜਾ ਕੇ ਕਿਹਾ ਵੀ ਮੈਂ ਮੈਂ ਤੁਹਾਡੇ ਵਿੱਚੋਂ ਹੀ ਹਾਂ ਹਨਾ, ਵੀ ਮੈਂ ਤੁਹਾਡਾ ਹੀ ਹਿੱਸਾ ਹਾਂ।
ਜੀ ਜੀ। ਜੀ ਜੀ ਜੀ।
ਸੋ ਮਤਲਬ ਕਿ ਇੱਕਦਮ ਖੜ ਕੇ ਹਾਲੇ ਹਮਲਾ ਹੋ ਕੇ ਹਟਿਆ, ਉਹ ਅੱਧੇ ਪੌਣੇ ਘੰਟੇ 'ਚ ਉੱਥੇ ਆ ਜਾਂਦੇ ਆ ਔਰ ਉਹ ਕਹਿੰਦੇ ਆ ਵੀ ਤੁਸੀਂ ਇਹ ਮਹਿਸੂਸ ਨਹੀਂ ਕਰਨਾ ਵੀ ਨਿਊਜ਼ੀਲੈਂਡ ਦੇ ਬਾਕੀ ਜਿਹੜੇ ਲੋਕ ਨੇ ਉਹ ਤੁਹਾਡੇ ਨਾਲ ਨਹੀਂ ਨਫ਼ਰਤ ਹਨਾ, ਵੀ ਮੈਂ ਤੁਹਾਡੇ ਨਾਲ ਹਾਂ, ਉਹ ਤੁਹਾਡੇ ਵਿੱਚੋਂ ਹੀ ਹਾਂ ਹਨਾ, ਹਨਾ You are our part ਹੈ ਨਾ, ਵੀ ਆਰ ਬੋਥ ਇਕੁਅਲ ਹੈ ਨਾ।
ਹੂੰ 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 ਉਹ ਤੁਹਾਨੂੰ ਨਫ਼ਰਤ ਕਰਦੇ ਨੇ। ਜੀ ਜੀ। ਹੂੰ ਜੀ ਜੀ। ਹੂੰ ਜੀ ਜੀ।
ਸੋ ਇਹ ਇਹ ਹੁੰਦੀ ਆ ਸਟੇਟਸਮੈਨਸ਼ਿਪ।
ਹੂੰ
ਸੋ ਇਹ ਲੀਡਰਾਂ ਨੂੰ ਸਟੈਪ ਇਨ ਕਰਨਾ ਪੈਂਦਾ, ਉਹ ਇੱਕਦਮ ਪੋਲੀਟੀਕਲ ਕਲਾਸ ਨੂੰ ਸਟੈਪ ਇਨ ਕਰਨਾ ਚਾਹੀਦਾ ਸੀ। ਇੱਕ ਤਾਂ ਜਿਹੜਾ ਨੈਸ਼ਨਲ ਮੀਡੀਆ ਤੇ ਜ਼ਹਿਰ ਆ ਰਿਹਾ ਉਹਨੂੰ ਬੰਦ ਕਰਨਾ ਚਾਹੀਦਾ ਸੀ। ਠੀਕ ਹੈ, ਉਹਨਾਂ ਦੀ ਦੁਕਾਨਦਾਰੀ ਹੈ, ਪੈਸੇ ਧੇਲੇ ਦੇ ਹੁਣ ਮਸਲੇ ਨੇ, ਸੋ ਉਹ ਚਲਾ ਰਹੇ ਨੇ, ਪਰ ਪੋਲੀਟੀਕਲ ਕਲਾਸ ਨੂੰ ਚਾਹੀਦਾ ਵੀ ਉਹ ਇਸ ਕਿਸਮ ਦੀ ਜਿਹੜੀ ਬੁਰਛਾਗਰਦੀ ਹੈ ਉਹਨੂੰ ਨੱਥ ਪਾਵੇ।
ਹੂੰ
ਕੱਲੀ ਸਿੱਖਾਂ ਨਾਲ ਨਹੀਂ, ਸਾਰੀਆਂ ਘੱਟ ਗਿਣਤੀਆਂ ਦੇ ਜਿਹੜੇ ਮਸਲੇ ਆ, ਡੈਮੋਕ੍ਰੈਟਿਕਲੀ, ਪੋਲੀਟੀਕਲੀ ਔਰ ਉਸ ਸਿਸਟਮ ਵਿੱਚ ਰਹਿੰਦੇ ਆ, ਜਿੱਥੋਂ ਤੱਕ ਵੀ ਹੱਲ ਹੋ ਸਕਦੇ ਆ ਉਹਨਾਂ ਨੂੰ ਕਰੇ। ਉਹਨਾਂ ਵਿੱਚ ਇਹ ਅਹਿਸਾਸ ਨਾ ਆਵੇ ਵੀ ਸਰਕਾਰ ਸਾਡੀ ਗੱਲ ਨਹੀਂ ਸੁਣਦੀ, ਤਾਂ ਮਸਲੇ ਹੱਲ ਹੋ ਸਕਦੇ ਆ।
ਜੀ ਜੀ ਬਿਲਕੁਲ ਜੀ।